ਤੇ ਕਹਿਣਾ ਹੀ ਇਹ ਇਕੱਲਾ ਹੀ ਹੁੰਦਾ ਇੱਥੇ। ਇੱਕ ਹੈ ਏਡਾ ਕਾ ਜਵਾਨੇ ਬੰਦੇ ਨੂੰ ਫਿਰ ਵੀ ਬੰਦਾ ਨੇੜੇ ਕਰ ਜਾਂਦਾ। ਹੋਰ ਬਈ ਕਿਵੇਂ ਆ?
ਤਗੜਾ ਰਿਹਾ ਯਾਰ।
ਆਹੋ।
ਇਹ ਨਹੀਂ, ਫਿਰ ਵੀ ਤਗੜਾ
ਹਾਂ, ਇੱਕ ਚਾਬੀਆਂ ਝੋਲਾ ਝੋਲਾ ਤੇ ਸਾਰੀਆਂ।
ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਨਾਂ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ। ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ। ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ, ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ। ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਨਾਂ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀਆਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।
ਤੇ ਕਹਿਣਾ ਹੀ ਇਹ ਇਕੱਲਾ ਹੀ ਹੁੰਦਾ ਇੱਥੇ। ਇੱਕ ਹੈ ਏਡਾ ਕਾ ਜਵਾਨੇ ਬੰਦੇ ਨੂੰ ਫਿਰ ਵੀ ਬੰਦਾ ਨੇੜੇ ਕਰ ਜਾਂਦਾ। ਹੋਰ ਬਈ ਕਿਵੇਂ ਆ?
ਤਗੜਾ ਰਿਹਾ ਯਾਰ।
ਆਹੋ।
ਇਹ ਨਹੀਂ, ਫਿਰ ਵੀ ਤਗੜਾ
ਹਾਂ, ਇੱਕ ਚਾਬੀਆਂ ਝੋਲਾ ਝੋਲਾ ਤੇ ਸਾਰੀਆਂ।
ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਨਾਂ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ। ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ। ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ, ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ। ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਨਾਂ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀਆਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।
ਤੇ ਕਹਿਣਾ ਹੀ ਇਹ ਇਕੱਲਾ ਹੀ ਹੁੰਦਾ ਇੱਥੇ। ਇੱਕ ਹੈ ਏਡਾ ਕਾ ਜਵਾਨੇ ਬੰਦੇ ਨੂੰ ਫਿਰ ਵੀ ਬੰਦਾ ਨੇੜੇ ਕਰ ਜਾਂਦਾ। ਹੋਰ ਬਈ ਕਿਵੇਂ ਆ?
ਤਗੜਾ ਰਿਹਾ ਯਾਰ।
ਆਹੋ।
ਇਹ ਨਹੀਂ, ਫਿਰ ਵੀ ਤਗੜਾ
ਹਾਂ, ਇੱਕ ਚਾਬੀਆਂ ਝੋਲਾ ਝੋਲਾ ਤੇ ਸਾਰੀਆਂ।
ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਨਾਂ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ। ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ। ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ, ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ। ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਨਾਂ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀਆਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।
ਤੇ ਕਹਿਣਾ ਹੀ ਇਹ ਇਕੱਲਾ ਹੀ ਹੁੰਦਾ ਇੱਥੇ। ਇੱਕ ਹੈ ਏਡਾ ਕਾ ਜਵਾਨੇ ਬੰਦੇ ਨੂੰ ਫਿਰ ਵੀ ਬੰਦਾ ਨੇੜੇ ਕਰ ਜਾਂਦਾ। ਹੋਰ ਬਈ ਕਿਵੇਂ ਆ?
ਤਗੜਾ ਰਿਹਾ ਯਾਰ।
ਆਹੋ।
ਇਹ
ਨਹੀਂ, ਫਿਰ ਵੀ ਤਕੜਾ ਸੀ। ਇੱਕ ਚਾਬੀਆਂ ਝੋਲਾ ਝੋਲਾ ਤੇ ਸਾਰੀਆਂ।
ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ। ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ। ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ, ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ। ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ, ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀ ਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਉਹਨੇ ਕਦੇ ਚੋਰੀ ਕੀਤੀ, ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।